canada ਦੇ ਸ਼ਹਿਰ ਬਰੈਂਪਟਨ ਦੇ ਪੰਜ ਵਾਰਡਾਂ 'ਚ ਸਰਕਾਰ ਨੇ Residential Rental Licensing Pilot Program ਲਾਗੂ ਕੀਤਾ ਹੈ। ਇਹ ਫੈਸਲਾ ਪਿਛਲੇ ਦਸੰਬਰ 'ਚ ਸ਼ਹਿਰ ਨੂੰ ਰਿਹਾਇਸ਼ੀ ਘਰਾਂ, ਗੈਰ ਕਾਨੂੰਨੀ ਬੇਸਮੈਂਟਾਂ, ਬਹੁਤ ਜ਼ਿਆਦਾ ਬੂਟੀ ਦੇ ਵਾਧੇ ਤੇ ਓਵਰਫਲੋ ਕੂੜੇ ਬਾਰੇ ਹਜ਼ਾਰਾਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਲਿਆ ਗਿਆ ਸੀ। ਦੱਸ ਦਈਏ ਕਿ ਇਸ ਲਾਇਸੈਂਸ ਨੀਤੀ ਦਾ ਮਤਲਬ ਹੈ ਕਿ ਹੁਣ ਮਕਾਨ ਨੂੰ ਕਿਰਾਏ ਤੇ ਦੇਣ ਤੋਂ ਪਹਿਲਾਂ ਮਾਲਕਾਂ ਨੂੰ ਲਾਇਸੈਂਸ ਹਾਸਲ ਕਰਨਾ ਹੋਵੇਗਾ, ਜੋ ਕਿ ਹਰ ਸਾਲ ਰੀਨਿਊ ਹੋਵੇਗਾ। ਇਸ ਨੀਤੀ ਦੇ ਲਾਗੂ ਹੋਣ ਪਿੱਛੋਂ ਜਿੱਥੇ ਇੱਕ ਪਾਸੇ ਪੰਜਾਬੀਆਂ 'ਚ ਰੋਸ ਦੇਖਣ ਨੂੰ ਮਿਲ ਰਿਹਾ ਹੈ, ਉਧਰ ਹੀ ਦੂਜੇ ਪਾਸੇ ਗੋਰੇ ਇਸ ਦਾ ਸਮਰਥਨ ਕਰ ਰਹੇ ਨੇ। ਦੱਸ ਦਈਏ ਕਿ ਗੋਰਿਆਂ ਦਾ ਕਹਿਣਾ ਹੈ ਕਿ ਇੱਕ ਹੀ ਬੇਸਮੈਂਟ 'ਚ ਕਰੀਬ ਵੀਹ ਨੌਜਵਾਨ ਰਹਿੰਦੇ ਨੇ ਤੇ ਉਹਨਾਂ ਵੱਲੋਂ ਬਹੁਤ ਰੌਲਾ ਪਾਇਆ ਜਾਂਦਾ ਹੈ। ਮੇਅਰ ਪੈਟਰਿਕ ਬਰਾਊਨ ਨੇ ਕਿਹਾ ਕਿ ਸ਼ਹਿਰ ਦੇ ਅੰਦਾਜ਼ਨ ਤੀਹ ਹਜ਼ਾਰ ਯੂਨਿਟਾਂ ਬਾਰੇ ਸ਼ਿਕਾਇਤਾਂ ਸੁਣੀਆਂ ਨੇ, ਪਰ ਅਸਲੀ ਗਿਣਤੀ ਬਹੁਤ ਵੱਡੀ ਹੋ ਸਕਦੀ ਹੈ। ਉਹਨਾਂ ਅੱਗੇ ਕਿਹਾ ਕਿ ਇੱਕ ਬੇਸਮੈਂਟ ਅਪਾਰਟਮੈਂਟ 'ਚ ਰਹਿਣ ਵਾਲੇ ਲਗਭਗ ਬਾਰਾਂ ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਰਿਪੋਰਟ ਮਿਲੀ ਹੈ। ਅਸੀਂ canada ਵਰਗੇ ਖੁਸ਼ਹਾਲ ਦੇਸ਼ 'ਚ ਤੀਜੀ ਦੁਨੀਆ ਦੀਆਂ ਸਥਿਤੀਆਂ 'ਚ ਰਹਿਣ ਵਾਲੇ ਲੋਕ ਨਹੀਂ ਰੱਖ ਸਕਦੇ। ਹੁਣ ਤੱਕ ਸ਼ਹਿਰ ਕੋਲ ਚਾਰ ਜਾਂ ਘੱਟ ਯੂਨਿਟਾਂ ਦੇ ਕਿਰਾਏ ਨੂੰ ਨਿਯਮਤ ਕਰਨ ਲਈ ਕੋਈ ਪ੍ਰੋਗਰਾਮ ਨਹੀਂ ਸੀ। ਦੱਸ ਦਈਏ ਕਿ ਜੇਕਰ ਕੋਈ ਮਕਾਨ ਮਾਲਕ ਲਾਇਸੈਂਸ ਨਹੀਂ ਲੈਂਦਾ ਤਾਂ ਉਸ ਨੂੰ ਪਹਿਲੀ ਵਾਰ ਛੇ ਸੌ ਡਾਲਰ, ਦੂਜੀ ਵਾਰ ਨੌ ਸੌ ਤੇ ਤੀਜੀ ਵਾਰ ਬਾਰਾਂ ਸੌ ਡਾਲਰ ਦਾ ਜੁਰਮਾਨਾ ਭਰਨਾ ਹੋਵੇਗਾ। canada ਦੇ ਸ਼ਹਿਰ ਬਰੈਂਪਟਨ ਦੇ ਪੰਜ ਵਾਰਡਾਂ 'ਚ ਸਰਕਾਰ ਨੇ Residential Rental Licensing Pilot Program ਲਾਗੂ ਕੀਤਾ ਹੈ। ਇਹ ਫੈਸਲਾ ਪਿਛਲੇ ਦਸੰਬਰ 'ਚ ਸ਼ਹਿਰ ਨੂੰ ਰਿਹਾਇਸ਼ੀ ਘਰਾਂ, ਗੈਰ ਕਾਨੂੰਨੀ ਬੇਸਮੈਂਟਾਂ, ਬਹੁਤ ਜ਼ਿਆਦਾ ਬੂਟੀ ਦੇ ਵਾਧੇ ਤੇ ਓਵਰਫਲੋ ਕੂੜੇ ਬਾਰੇ ਹਜ਼ਾਰਾਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਲਿਆ ਗਿਆ ਸੀ। ਦੱਸ ਦਈਏ ਕਿ ਇਸ ਲਾਇਸੈਂਸ ਨੀਤੀ ਦਾ ਮਤਲਬ ਹੈ ਕਿ ਹੁਣ ਮਕਾਨ ਨੂੰ ਕਿਰਾਏ ਤੇ ਦੇਣ ਤੋਂ ਪਹਿਲਾਂ ਮਾਲਕਾਂ ਨੂੰ ਲਾਇਸੈਂਸ ਹਾਸਲ ਕਰਨਾ ਹੋਵੇਗਾ, ਜੋ ਕਿ ਹਰ ਸਾਲ ਰੀਨਿਊ ਹੋਵੇਗਾ। ਇਸ ਨੀਤੀ ਦੇ ਲਾਗੂ ਹੋਣ ਪਿੱਛੋਂ ਜਿੱਥੇ ਇੱਕ ਪਾਸੇ ਪੰਜਾਬੀਆਂ 'ਚ ਰੋਸ ਦੇਖਣ ਨੂੰ ਮਿਲ ਰਿਹਾ ਹੈ, ਉਧਰ ਹੀ ਦੂਜੇ ਪਾਸੇ ਗੋਰੇ ਇਸ ਦਾ ਸਮਰਥਨ ਕਰ ਰਹੇ ਨੇ। ਦੱਸ ਦਈਏ ਕਿ ਗੋਰਿਆਂ ਦਾ ਕਹਿਣਾ ਹੈ ਕਿ ਇੱਕ ਹੀ ਬੇਸਮੈਂਟ 'ਚ ਕਰੀਬ ਵੀਹ ਨੌਜਵਾਨ ਰਹਿੰਦੇ ਨੇ ਤੇ ਉਹਨਾਂ ਵੱਲੋਂ ਬਹੁਤ ਰੌਲਾ ਪਾਇਆ ਜਾਂਦਾ ਹੈ। ਮੇਅਰ ਪੈਟਰਿਕ ਬਰਾਊਨ ਨੇ ਕਿਹਾ ਕਿ ਸ਼ਹਿਰ ਦੇ ਅੰਦਾਜ਼ਨ ਤੀਹ ਹਜ਼ਾਰ ਯੂਨਿਟਾਂ ਬਾਰੇ ਸ਼ਿਕਾਇਤਾਂ ਸੁਣੀਆਂ ਨੇ, ਪਰ ਅਸਲੀ ਗਿਣਤੀ ਬਹੁਤ ਵੱਡੀ ਹੋ ਸਕਦੀ ਹੈ। ਉਹਨਾਂ ਅੱਗੇ ਕਿਹਾ ਕਿ ਇੱਕ ਬੇਸਮੈਂਟ ਅਪਾਰਟਮੈਂਟ 'ਚ ਰਹਿਣ ਵਾਲੇ ਲਗਭਗ ਬਾਰਾਂ ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਰਿਪੋਰਟ ਮਿਲੀ ਹੈ। ਅਸੀਂ canada ਵਰਗੇ ਖੁਸ਼ਹਾਲ ਦੇਸ਼ 'ਚ ਤੀਜੀ ਦੁਨੀਆ ਦੀਆਂ ਸਥਿਤੀਆਂ 'ਚ ਰਹਿਣ ਵਾਲੇ ਲੋਕ ਨਹੀਂ ਰੱਖ ਸਕਦੇ। ਹੁਣ ਤੱਕ ਸ਼ਹਿਰ ਕੋਲ ਚਾਰ ਜਾਂ ਘੱਟ ਯੂਨਿਟਾਂ ਦੇ ਕਿਰਾਏ ਨੂੰ ਨਿਯਮਤ ਕਰਨ ਲਈ ਕੋਈ ਪ੍ਰੋਗਰਾਮ ਨਹੀਂ ਸੀ। ਦੱਸ ਦਈਏ ਕਿ ਜੇਕਰ ਕੋਈ ਮਕਾਨ ਮਾਲਕ ਲਾਇਸੈਂਸ ਨਹੀਂ ਲੈਂਦਾ ਤਾਂ ਉਸ ਨੂੰ ਪਹਿਲੀ ਵਾਰ ਛੇ ਸੌ ਡਾਲਰ, ਦੂਜੀ ਵਾਰ ਨੌ ਸੌ ਤੇ ਤੀਜੀ ਵਾਰ ਬਾਰਾਂ ਸੌ ਡਾਲਰ ਦਾ ਜੁਰਮਾਨਾ ਭਰਨਾ ਹੋਵੇਗਾ।